ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਬਹਿਬਲ ਕਲਾਂ ਦੇ ਸਰਕਾਰੀ ਟਿੱਬੇ ਤੇ ਖੜ੍ਹੇ ਹਾਂ ਤੇ 2011 ਤੇ 2012 ਦੇ ਵਿੱਚ ਅਸੀਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਦੇ ਜਨਮ ਦਿਹਾੜੇ ਤੇ ਦਰਖਤ ਲਾਏ ਸੀਗੇ। ਤੇ ਅੱਜ ਜਿਹੜੇ ਇਹ ਦਰਖਤ ਵਧ ਫੁੱਲ ਕੇ ਤੁਸੀਂ ਦੇਖ ਸਕਦੇ ਆ ਵੀ ਇਹ ਕਿੱਡੇ ਕਿੱਡੇ ਹੋ ਚੁੱਕੇ ਆ। ਇਹ ਆ ਸਾਰੇ ਜਿਹੜੇ ਦਰਖਤ ਆ, ਤੁਸੀਂ ਦੇਖ ਸਕਦੇ ਆ ਕਿ ਪੂਰੀ ਤਰ੍ਹਾਂ ਇਹ ਦਰਖਤ ਆ ਜਿਹੜੇ ਵਧ ਫੁੱਲ ਕੇ ਕਿੱਡੇ ਕਿੱਡੇ ਹੋ ਚੁੱਕੇ ਆ। ਆਹ ਦਰਖਤ ਆ ਜਿਹੜੇ, ਜਾਣੀ ਕਿ ਅਸੀਂ ਉਹਨਾਂ ਦੇ ਪਵਿੱਤਰ ਤੇ ਜਨਮ ਦਿਹਾੜੇ ਤੇ ਜਿਹੜੇ ਇਹ ਲਾਏ ਸੀਗੇ। ਤੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਗੁਰੂ ਜੀ ਨੇ ਜੋ ਉਪਦੇਸ਼ ਦਿੱਤਾ ਹੈ, ਜੋ ਸਿੱਖਿਆ ਦਿੱਤੀ ਹੈ, ਕਿ ਜਿਹੜਾ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਤੁਸੀਂ ਭਾਈ ਜਾ ਕੇ ਆਪ ਜੀ ਦੇ ਨਗਰਾਂ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਹੁਕਮ ਕੀਤਾ, ਜਿਹੜਾ ਬਚਨ ਦਿੱਤਾ ਹੈ ਕਿ ਜਾ ਕੇ ਤੁਸੀਂ ਚੰਗੇ ਕੰਮ ਕਰਨੇ ਆ। ਉਹਨਾਂ ਨੇ ਆਪ ਜੀ ਦੇ ਜਨਮ ਦਿਹਾੜੇ ਤੇ ਸਾਨੂੰ ਉਪਦੇਸ਼ ਦਿੱਤਾ ਕਿ ਜਾ ਕੇ ਬੂਟੇ ਲਾਉਣੇ ਆ। ਤਾਂ ਅਸੀਂ ਜਦੋਂ 2011-12 ਦੇ ਵਿੱਚ ਅਸੀਂ ਲਾਏ ਤੇ ਅਸੀਂ ਰਾਤ ਨੂੰ ਪਾਣੀ ਪਾਉਂਦੇ ਰਹੇ ਇਹਨਾਂ ਨੂੰ, ਜਿਵੇਂ ਜ਼ਿਮੀਂਦਾਰ ਭਾਈ ਆਪਦੇ ਰਾਤ ਨੂੰ ਖੇਤਾਂ ਨੂੰ ਪਾਣੀ ਲਾਉਂਦੇ ਆ, ਤਾਂ ਅਸੀਂ ਬੜੀ ਤਨਦੇਹੀ ਦੇ ਨਾਲ ਇਹਨਾਂ ਨੂੰ ਪਾਲਿਆ। ਪਰ ਅੱਜ ਕੀ ਹੁੰਦਾ ਹੈ ਕਿ ਜਦੋਂ ਕੋਈ ਦਰਖਤ ਟੁੱਟਦਾ ਹੈ ਤਾਂ ਪਿੰਡ ਵਾਲੇ ਲੈ ਜਾਂਦੇ ਚੱਕ ਕੇ। ਤਾਂ ਸਾਨੂੰ ਗੁਰੂ ਜੀ ਨੇ ਜਦੋਂ ਦਰਖਤ ਲਾਉਣ ਦੀ ਮੁਹਿੰਮ ਚਲਾਈ, ਰੁੱਖਾਂ ਦੀ ਮੁਹਿੰਮ ਚਲਾਈ, ਤਾਂ ਸਾਨੂੰ ਬੜੇ ਵਿਸਤਾਰ ਢੰਗ ਦੇ ਨਾਲ ਸਮਝਾਇਆ। ਕਹਿੰਦੇ ਭਾਈ ਇੱਕ ਤਾਂ ਪੰਛੀ ਉੱਤੇ ਆਂਢਲੇ ਪਾਉਣਗੇ, ਜਦੋਂ ਡੱਕੇ ਟੁੱਟਦੇ ਆ ਤਾਂ ਇਹਨਾਂ ਦੇ ਡੱਕੇ ਚੱਕ ਕੇ ਪੰਛੀ ਆਂਢਲਾ ਪਾਉਣਗੇ। ਜਾਣੀ ਕਿ ਜਿਵੇਂ ਇਨਸਾਨ ਘਰ ਬਣਾਉਂਦਾ ਮਟੀਰੀਅਲ ਇਕੱਠਾ ਕਰਕੇ, ਤਾਂ ਡੱਕੇ ਟੁੱਟ ਜਾਂਦੇ, ਜਦੋਂ ਥੱਲੇ ਡਿੱਗਦੇ ਆ ਤੇ ਪੰਛੀ ਆਂਢਲੇ ਪਾਉਂਦੇ ਆ। ਜਾਣੀ ਕਿ ਬੜੇ ਵਿਸਤਾਰ ਢੰਗ ਦੇ ਨਾਲ, ਪਿਆਰ ਦੇ ਨਾਲ ਸਾਨੂੰ ਸਮਝਾਇਆ ਗੁਰੂ ਜੀ ਨੇ ਵੀ ਰੁੱਖ ਦਾ ਕਿੰਨਾ ਫਾਇਦਾ ਹੈ, ਕਿੰਨੀ ਮਤਲਬ ਵੀ ਜਾਨਵਰਾਂ ਨੂੰ, ਪੰਛੀਆਂ ਨੂੰ ਫਾਇਦਾ। ਮੁੜ ਕੇ ਉਹ ਤੋਂ ਬਾਅਦ ਚੰਗੀ ਹਵਾ ਦਿੰਦੇ ਆ। ਜਦੋਂ ਬੰਦਾ ਮਰਦਾ ਉਦੋਂ 3 ਕੁਆਂਟਲ ਬਾਲਣ ਬੰਦੇ ਤੇ ਵੀ ਪੈਂਦਾ ਹੈ। ਜਾਣੀ ਕਿ ਬੜੇ ਵਿਸਤਾਰ ਢੰਗ ਦੇ ਨਾਲ ਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਇਹ ਰੁੱਖ ਲਾਉਣੇ ਬਹੁਤ ਜ਼ਰੂਰੀ ਆ, ਵਾਤਾਵਰਨ ਨੂੰ ਸ਼ੁੱਧ ਕਰਨਾ ਜ਼ਰੂਰੀ ਹੈ। ਤੇ ਜਿਹੜੇ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਦੇ ਆ ਪਿੰਡ ਬਹਿਬਲ ਕਲਾਂ ਦੇ ਵਿੱਚ, ਉਹਨਾਂ ਦੀ ਇਸ ਟਿੱਬੇ ਨੂੰ ਕੀ ਦੇਣ ਹੈ? ਮੈਂ ਉਹਨਾਂ ਨੂੰ ਸਵਾਲ ਜ਼ਰੂਰ ਕਰਦਾ ਵੀ ਜਿਹੜੇ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਦੇ ਆ, ਬਹਿ ਕੇ ਵੀ ਡੇਰਾ ਸੱਚੇ ਸੌਦੇ ਅੰਦਰ ਆਹ ਵਾਹ ਸਾਡੇ ਗੁਰੂ ਦੀ, ਸਾਡੀ ਸੰਗਤ ਦੀ ਨਿੰਦਿਆ ਕਰਦੇ ਆ, ਅਸੀਂ ਉਹਨਾਂ ਨੂੰ ਇਹ ਸਵਾਲ ਕਰਦੇ ਵੀ ਤੁਹਾਡਾ ਟਿੱਬੇ ਨੂੰ ਕੀ ਦੇਣ ਆ? ਸਾਡੀ ਆਹ ਦੇਣ ਹੈ। ਘੱਟੋ ਘੱਟ ਜੇ ਅੱਜ ਮੰਨ ਕੇ ਚੱਲੀਏ 50 ਤੋਂ 60 ਹਜ਼ਾਰ ਦੇ ਦਰਖਤ ਹੈ, 70 ਹਜ਼ਾਰ ਦੇ ਵੀ ਹੋ ਸਕਦੇ ਆ, ਇਹ ਤਾਂ ਹੁਣ ਜਿਹੜੇ ਦਰਖਤ ਖਰੀਦਦੇ ਉਹਨਾਂ ਨੂੰ ਪਤਾ ਹੈ। ਪਰ ਅਸੀਂ ਉਹਨਾਂ ਲੋਕਾਂ ਨੂੰ ਸਵਾਲ ਕਰਦੇ ਵੀ ਤੁਹਾਡੀ ਇਸ ਟਿੱਬੇ ਨੂੰ ਕੀ ਦੇਣ ਆ? ਸਾਡੀ ਤਾਂ ਆਹ ਦੇਣ ਹੈ, ਸਾਡੇ ਗੁਰੂ ਦੇ ਹੁਕਮ ਦੁਆਰਾ ਅਸੀਂ ਤਾਂ ਚੰਗੇ ਕੰਮ ਕਰਦੇ ਹਾਂ। ਜਿਹੜਾ ਤੁਸੀਂ ਕੂੜ ਪ੍ਰਚਾਰ ਕਰਦੇ, ਤੁਹਾਡੇ ਕੋਲੇ ਕੋਈ ਸਬੂਤ ਨਹੀਂ। ਤੇ ਸਾਡੇ ਗੁਰੂ ਦੀ ਜਿਹੜੀ ਸਿੱਖਿਆ ਹੈ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਦਰਖਤ ਲਾਏ, ਸਾਡੇ ਕੋਲੇ ਸਬੂਤ ਪਿਆ, ਵੇਖ ਸਕਦੇ ਹੋ ਤੁਸੀਂ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਚੈਨਲ ਦੇ ਨਾਲ ਵੀ ਵੱਧ ਤੋਂ ਵੱਧ ਜੁੜੋ, ਕਿਉਂਕਿ ਲੋੜ ਅੱਜ ਪੰਜਾਬ ਦੀ ਧਰਤੀ ਤੇ ਹੋਏ ਕੰਮ ਆ ਜਿਹੜੇ ਆਪਾਂ ਪੰਜਾਬ ਦੇ ਲੋਕਾਂ ਨੂੰ ਵਿਖਾਉਣੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।